ਜੋਤ ਡੇਅਰੀ ਫਾਰਮਿੰਗ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਜੀ ਖੰਨਾ ਮੰਡੀ। ਇੱਥੇ ਦਿਖਾਵਾਂਗੇ ਆਪਾਂ ਤੁਹਾਨੂੰ ਟੌਪ ਟੌਪ ਦੀਆਂ ਝੋਟੀਆਂ ਤੇ ਮੱਝਾਂ। ਤੇ ਬਾਈ ਸਭ ਤੋਂ ਵੱਡੀ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਐਦਾਂ ਦੇ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ ਜੀ। ਤੇ ਇੱਥੇ ਬਾਈ ਜੀ ਬਹੁਤ ਟੌਪ ਕਲਾਸ ਦੀਆਂ ਮੱਝਾਂ ਤੇ ਝੋਟੀਆਂ ਆਈਆਂ ਨੇ, ਤੇ ਉਹਨਾਂ ਬਾਰੇ ਲਵਾਂਗੇ ਆਪਾਂ ਬਾਈਆਂ ਕੋਲੋਂ ਜਾਣਕਾਰੀ ਤੇ ਤੁਹਾਡੇ ਤੱਕ ਵੀਡੀਓ ਸ਼ੇਅਰ ਕਰਾਂਗੇ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ, ਤੇ ਐਦਾਂ ਦੀਆਂ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ ਜੀ। ਤੇ ਤੇ ਚੈਨਲ ਨੂੰ ਬਾਈ ਜੀ ਗਰੁੱਪਾਂ ਵੀ ਜ਼ਰੂਰ ਸ਼ੇਅਰ ਕਰਿਆ ਕਰੋ ਮੇਰਾ ਵੀਰ। ਬਹੁਤ ਹੀ ਟੌਪ ਕਲਾਸ ਦੀ ਮੂਰਾ ਮੱਝ, ਤੇ ਬਾਈਆਂ ਕੋਲੋਂ ਲਵਾਂਗੇ ਇਹਦੇ ਬਾਰੇ ਜਾਣਕਾਰੀ। ਚੈੱਕ ਕਰੋ ਮੇਰਾ ਵੀਰ, ਪਿੱਠ ਪੁੜੇ ਤਾਂ ਬਹੁਤ ਚੰਗੀ ਹੈ ਬਾਈ, ਚੈੱਕ ਕਰੋ ਮੇਰਾ ਵੀਰ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਹੈ ਵੀਰੇ?
ਵਧੀਆ ਜੀ ਵਧੀਆ।
ਕਿਹੜੇ ਸੂਏ ਮੱਝ ਨੇ ਸੂਣਾ ਜੀ ਇਹਨੇ?
ਤੀਏ ਸੂਏ ਸੂਣਾ ਜੀ।
ਅੱਛਾ, ਕਿੰਨੇ ਕੁ ਦਿਨ ਲੂ ਜੀ?
ਲੈ ਲੂੰਗੇ ਦਸ ਦਿਨ ਜੀ।
ਅੱਛਾ ਜੀ, ਦਸ ਦਿਨ। ਤੇ ਕਿੰਨਾ ਕੁ ਮੁੱਲ ਰੱਖਿਆ ਵੀਰ ਆਪਾਂ ਇਹਦਾ?
ਇੱਕ ਵੀ ਕਰਦੇ ਮੁੱਲ ਇਹਦਾ।
ਅੱਛਾ, ਇੱਕ ਵੀ ਜੀ। ਤੇ ਇਸ ਵਾਰੀ ਦੁੱਧ ਕਿੰਨਾ ਕਰ ਜੂ ਵੀਰ?
ਦੇ ਦੂੰ ਜੀ ਪੰਦਰਾਂ ਕਿਲੋ।
ਅੱਛਾ ਜੀ, ਥੋੜਾ ਬਹੁਤਾ ਮਾਣ ਤਾਣ ਹੋ ਜਾਊਗਾ ਜੀ ਹੋਰ?
ਹਾਂ ਜੀ ਹਾਂ, ਮੌਕੇ ਪਰ ਹੋਣਾ।
ਠੀਕ ਹੈ ਬਾਈ ਜੀ। ਕਿੰਨੇ ਪਸ਼ੂ ਲੈ ਕੇ ਆਏ ਸੀ? ਇੱਕ।
ਇੱਕੇ ਹੈ ਜੀ।
ਅੱਛਾ ਬਾਈ ਜੀ, ਤੇ ਇਸ ਤੋਂ ਇਲਾਵਾ ਹੋਰ ਕਿਹੜੀ ਮੰਡੀ ਲਾਉਂਦੇ ਵੀਰ ਆਪਾਂ ਜੀ?
ਮੰਡੀਆਂ ਸਾਰੀਆਂ ਜੀ, ਕੁਰਾਲੀ ਵਾਲੀ ਵੀ।
ਠੀਕ ਹੈ ਵੀਰੇ। ਤੇ ਵੀਰ ਆਪਣਾ ਪਿੰਡ ਕਿਹੜਾ ਜੀ?
ਕਮਾਲੀ ਪਿੰਡ ਹੈ ਜੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਅੱਛਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਜੀ। ਠੀਕ ਹੈ ਬਾਈ ਜੀ। ਤੇ ਵਪਾਰ ਦਾ ਕੰਮ ਹੋਣਾ ਵੀਰੇ ਆਪਣਾ ਜੀ?
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਫਿਰ ਘਰੇ ਪਸ਼ੂ ਹੁੰਦੇ ਵੀਰੇ?
ਹਾਂ ਜੀ ਹਾਂ, ਖੜੇ ਆ।
ਠੀਕ ਹੈ ਵੀਰੇ, ਨਾਮ ਕੀ ਹੈ ਆਪਣਾ ਜੀ?
ਰਾਜਿੰਦਰ ਸਿੰਘ।
ਠੀਕ ਹੈ ਵੀਰੇ। ਵੀਰੇ ਮੋਬਾਈਲ ਨੰਬਰ ਸ਼ੇਅਰ ਕਰ ਦੂੰਗੇ ਆਪਾਂ?
ਪਚਾਨਵੇਂ ਤਿੰਨ ਸੌ ਛੇ ਬੱਤੀ ਜ਼ੀਰੋ ਬੱਤੀ।
ਇੱਕ ਵਾਰ ਦੁਬਾਰੇ ਬੋਲ ਦੂੰਗੇ ਵੀਰੇ।
ਪਚਾਨਵੇਂ ਤਿੰਨ ਸੌ ਛੇ ਬੱਤੀ ਜ਼ੀਰੋ ਬੱਤੀ।
ਠੀਕ ਹੈ ਬਾਈ ਜੀ, ਧੰਨਵਾਦ ਵੀਰੇ। ਤੇ ਬਾਈ ਨਾਲ ਕਨੈਕਟ ਕਰਿਓ ਜੀ। ਐਦਾਂ ਦੇ ਜਾਨਵਰ ਲੈਣ ਲਈ ਤੁਸੀਂ ਵੀ ਆਓ ਖੰਨਾ ਮੰਡੀ। ਚੈੱਕ ਕਰੋ ਬਾਈ ਜੀ, ਪਸ਼ੂ ਵਾਧੂ ਆਏ ਹੋਏ ਨੇ ਤੇ ਟੌਪ ਕਲਾਸ ਦੀਆਂ ਮੱਝਾਂ ਨੇ ਬਾਈ ਜੀ ਇੱਥੇ। ਇਹ ਹੋਰ ਹੈ ਮੋਹਰਾ ਨਸਲ ਦੀ। ਬਾਈ ਥੋੜੀ ਤੋੜ ਕੇ ਦਿਖਾ ਦੂੰਗਾ ਜੀ।
ਦਿਖਾ ਦੇਖੋ।
ਚੰਗਾ ਜਾਨਵਰ ਬਾਈਆਂ ਕੋਲੇ ਫਿਰ ਵੀ। ਤੇ ਹਰ ਇੱਕ ਜਾਣਕਾਰੀ ਤੁਹਾਡੇ ਤੱਕ ਸ਼ੇਅਰ ਕਰਾਂਗੇ। ਤੇ ਬਾਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀ। ਥਣਾਂ ਵਿੱਚ ਪ੍ਰੋਪਰ ਗੈਪ ਹੈ। ਤੇ ਅੱਜ ਲੈਂਦੇ ਬਾਈ ਕੋਲੋਂ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਹੈ ਵੀਰੇ?
ਵਧੀਆ ਵਧੀਆ।
ਕਿੰਨੇ ਪਸ਼ੂ ਲੈ ਕੇ ਆਏ ਵੀਰੇ ਅੱਜ ਜੀ?
ਅਸੀਂ ਲੈ ਗਏ ਤਿੰਨ।
ਅੱਛਾ, ਕੋਈ ਸੇਲ ਹੋਇਆ ਵੀਰੇ?
ਹਾਂਜੀ, ਦੋ ਹੋ ਗਏ ਸੀ।
ਅੱਛਾ, ਬਾਕੀ ਗਾਹਕ ਕਿਵੇਂ ਅੱਜ ਜੀ?
ਬਸ ਠੀਕ ਹੀ ਹੈ, ਨੋਟ ਹੀ ਹੈ।
ਅੱਛਾ ਬਾਈ, ਜਿਹੜੀ ਆਹ ਮੱਝ ਖੜੀ ਕਿਹੜੇ ਸੂਏ ਸੂਈ ਹੈ ਜੀ ਇਹ?
ਇਹ ਤੀਏ ਸੂਏ ਸੂਈ ਵੀ ਹੈ।
ਅੱਛਾ ਜੀ, ਨਾਲ ਕੀ ਵੀਰੇ ਤੇ?
ਇਹਦੇ ਨਾਲ ਕੱਟੀ ਹੈ।
ਅੱਛਾ ਬਾਈ ਜੀ, ਤੇ ਕਿੰਨਾ ਮੁੱਲ ਰੱਖਿਆ ਆਪਾਂ ਵੀਰੇ ਦਾ ਜੀ?
ਇਹਦਾ ਇੱਕ ਦਸ ਮੁੱਲ ਹੈ ਜੀ।
ਅੱਛਾ, ਦੁੱਧ ਕਿੰਨਾ ਥੱਲੇ ਜੀ ਇਹਦੇ?
ਗਿਆਰਾਂ ਕਿਲੋ ਦੁੱਧ ਹੈ।
ਗਿਆਰਾਂ ਕਿਲੋ। ਬਹੁਤ ਥੋੜਾ ਬਹੁਤਾ ਵਾਧੂ ਹੋਰ ਜੀ।
ਹਾਂਜੀ ਹਾਂਜੀ, ਖੁਰਾਕ ਪਾਣੇ ਤੇ ਵਧੂਗਾ ਜੀ।
ਕਿੰਨੇ ਕਿੰਨੇ ਟਾਈਮ ਦੀ ਸੂਈ ਹੈ ਜੀ, ਕਿੰਨੇ ਦਿਨ ਹੋ ਗਏ?
ਇਹ ਹਫਤੇ ਦੀ ਸੂਈ ਵੀ ਹੋ
ਅੱਛਾ, ਹਫ਼ਤੇ ਦੀ ਜੀ। ਆਪਣਾ ਪਿੰਡ ਕਿਹੜਾ ਵੀਰੇ?
ਮੋਹਾਲੀ ਜ਼ਿਲ੍ਹਾ, ਢੇਲਪੁਰ।
ਅੱਛਾ, ਪਿੰਡ ਢੇਲਪੁਰ, ਜ਼ਿਲ੍ਹਾ ਮੋਹਾਲੀ ਜੀ।
ਤੇ ਬਾਈ ਜੀ ਵਪਾਰ ਦਾ ਕੰਮ ਕਰਦੇ ਆਪਾਂ ਜੀ?
ਹਾਂਜੀ ਹਾਂਜੀ ਹਾਂਜੀ।
ਕਿਹੜੀ ਕਿਹੜੀ ਮੰਡੀ ਲਾਉਂਦੇ ਆਪਾਂ ਜੀ?
ਕਰਾਲੀ ਹੋ ਗਈ, ਸਾਰੀਆਂ ਮੰਡੀਆਂ ਘੁੰਮਦੇ।
ਹਾਂਜੀ, ਠੀਕ ਹੈ ਬਾਈ ਜੀ। ਤੇ ਬਾਈ ਮੋਬਾਈਲ ਨੰਬਰ ਸ਼ੇਅਰ ਕਰ ਦੂੰਗੇ ਆਪਾਂ ਆਪਣਾ ਜੀ?
ਹਾਂਜੀ ਹਾਂਜੀ।
ਹਾਂਜੀ ਵੀਰੇ।
ਸਤਾਨਵੇਂ ਸੱਤ ਸੌ ਪਚਾਨਵੇਂ ਤਿਹੱਤਰ ਜ਼ੀਰੋ ਤੀਹ।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦੂੰਗੇ ਵੀਰੇ।
ਸਤਾਨਵੇਂ ਸੱਤ ਸੌ ਪਚਾਨਵੇਂ ਤਿਹੱਤਰ ਜ਼ੀਰੋ ਤੀਹ।
ਨਾਮ ਕੀ ਦੱਸਿਆ ਸੀ ਵੀਰੇ ਆਪਣਾ ਜੀ?
ਮਲਕੀਤ ਹੈ।
ਠੀਕ ਹੈ ਬਾਈ ਜੀ। ਤੇ ਘਰੇ ਹੀ ਪਸ਼ੂ ਹੁੰਦੇ ਹੋਣੇ ਬਾਈ ਜੀ ਇੱਕ ਅੱਧਾ?
ਹਾਂਜੀ ਹਾਂਜੀ, ਘਰੇ ਸੇਲ ਵੀ ਹੋ ਜਾਂਦੀ, ਘਰੇ ਵੀ।
ਠੀਕ ਹੈ ਬਾਈ ਜੀ, ਧੰਨਵਾਦ ਵੀਰੇ। ਤੇ ਬਾਈ ਨਾਲ ਕਨੈਕਟ ਕਰਿਓ ਜੀ, ਚੰਗੇ ਪਸ਼ੂ ਆਏ ਹੋਏ ਨੇ ਜੀ। ਤੇ ਲਓ ਜੀ, ਇੱਕ ਤੁਹਾਡੇ ਤੱਕ ਹੋਰ ਚੈੱਕ ਕਰਦੇ ਆਪਾਂ, ਨਗੀਨਾ ਚੈੱਕ ਕਰਾਉਂਦੇ ਬਾਈ ਜੀ। ਪਿੱਠ ਪੁੜੇ ਤੋਂ ਬਹੁਤ ਚੰਗੀ ਹੈ ਬਾਈ ਜੀ ਤੇ ਚੰਗਾ ਪਸ਼ੂ ਹੈ ਬਾਈ ਜੀ। ਇਹਦੇ ਬਾਰੇ ਵੀ ਆਪਾਂ ਲਵਾਂਗੇ ਬਾਈ ਕੋਲ ਜਾਣਕਾਰੀ। ਹਾਂਜੀ,
ਠੀਕ ਵਧੀਆ ਜੀ।
ਕੀ ਹਾਲ ਹੈ ਵੀਰੇ? ਕਿਹੜਾ ਪਿੰਡ ਹੈ ਵੀਰੇ?
ਸਾਡਾ ਨਵਾਂ ਸ਼ਹਿਰ ਬੰਗਾ।
ਅੱਛਾ ਬਾਈ, ਕਿੰਨੇ ਪਸ਼ੂ ਲੈ ਕੇ ਆਏ ਵੀਰੇ ਅੱਜ?
ਅੱਠ
ਕੋਈ ਸੇਲ ਹੋਇਆ ਵੀਰੇ?
ਹੋ ਗਿਆ ਦੋ ਤਿੰਨ।
ਅੱਛਾ, ਗਾਹਕ ਹੈਗਾ ਅੱਜ? ਜਿਹੜੀ ਆ ਝੋਟੀ ਹੈ, ਕਿਹੜੇ ਸੂਏ ਸੂਣਾ ਇਹਨੇ?
ਤੀਜੇ।
ਅੱਛਾ ਜੀ, ਕਿੰਨਾ ਮੁੱਲ ਰੱਖਿਆ ਵੀਰੇ ਆਪਾਂ ਇਹਦਾ?
ਇੱਕ ਪੱਚੀ।
ਇੱਕ ਬੱਕੀ। ਬਾਕੀ ਦੁੱਧ ਕਿੰਨਾ ਕੱਢੂਗੀ ਇਸ ਤੋਂ?
ਦੁੱਧ ਕੱਢ ਦੂ ਬਾਰਾਂ ਤੇਰਾਂ ਕਿਲੋ।
ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਬੋਲ ਦੋਗੇ ਆਪਾਂ ਆਪਣਾ ਜੀ?
ਉਨਾਸੀ ਜ਼ੀਰੋ ਅਠਾਰਾਂ ਜ਼ੀਰੋ ਚੁਰਾਸੀ ਤੀਹ।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦੋਗੇ ਵੀਰੇ?
ਉਨਾਸੀ ਜ਼ੀਰੋ ਅਠਾਰਾਂ ਜ਼ੀਰੋ ਚੁਰਾਸੀ ਤੀਹ।
ਹਾਂਜੀ, ਠੀਕ ਹੈ ਬਾਈ ਜੀ। ਪਿੰਡ ਕਿਹੜਾ ਦੱਸਿਆ ਸੀ ਕਿ ਵੀਰੇ ਆਪਾਂ ਆਪਣਾ ਜੀ?
ਬੰਗਾ ਨਵਾਂ ਸ਼ਹਿਰ ਗੋਸਲਾ ਪਿੰਡ।
ਠੀਕ ਹੈ ਬਾਈ ਜੀ। ਤੇ ਬਾਈ ਨੇ ਕੰਟੈਕਟ ਜ਼ਰੂਰ ਕਰਿਓ ਬਾਈ, ਚੰਗਾ ਪਸ਼ੂ ਬਾਈ ਕਹਿੰਦਾ ਵੀ ਅੱਜ ਗਾਹਕ ਹੈਗਾ ਹੈ। ਆ ਜਾਓ ਮੇਰਾ ਵੀਰ। ਵੀਰ ਬੂਰੀ ਮੱਝ, ਇਹਦੇ ਬਾਰੇ ਵੀ ਆਪਾਂ ਲਵਾਂਗੇ ਬਾਈ ਕੋਲੋਂ ਜਾਣਕਾਰੀ। ਚੈੱਕ ਕਰੋ ਬਾਈ ਜੀ, ਅਟਰ ਕੁਆਲਿਟੀ ਵੀ ਚੰਗੀ ਹੈ। ਤੇ ਬਾਈ ਜੀ ਥਣਾਂ ਵਿੱਚ ਪ੍ਰੋਪਰ ਗੈਪ ਹੈ। ਤੇ ਆਜੋ ਬਾਈ ਕੋਲੋਂ ਲੈਂਦੇ ਹਾਂ ਜਾਣਕਾਰੀ। ਸਿੰਗਾਂ ਦੀ ਖੁੰਡੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਠੀਕ ਆ, ਠੀਕ ਆ ਵੀਰੇ।
ਕੀ ਹਾਲ ਹੈ ਵੀਰੇ? ਕਿਹੜਾ ਇਲਾਕਾ ਵੀਰੇ ਆਪਣਾ ਜੀ?
ਆਪਣਾ ਨਾਭਾ ਇਲਾਕਾ, ਗੋਬਿੰਦਗੜ੍ਹ ਛੰਨਾ।
ਅੱਛਾ, ਨਾਭਾ ਹੀ। ਪਿੰਡ ਕਿਹੜਾ ਪੈ ਜਾਂਦਾ ਜੀ? ਠੀਕ ਹੈ ਬਾਈ ਜੀ। ਤੇ ਬਾਈ ਕਿੰਨੇ ਪਸ਼ੂ ਲੈ ਕੇ ਆਏ ਅੱਜ ਆਪਾਂ ਜੀ?
ਦੋ ਲੈ ਕੇ ਆਏ।
ਠੀਕ ਹੈ ਬਾਈ, ਕੋਈ ਸੇਲ ਹੋਇਆ?
ਨਾ, ਹਜੇ ਨਹੀਂ।
ਅੱਛਾ, ਗਾਹਕ ਹੈ ਉਹ ਵੈਸੇ ਲੱਗਿਆ ਕੋਈ?
ਗਾਹਕ ਹੈਗਾ, ਲੱਗੀ ਜਾਂਦਾ।
ਜਿਹੜੀ ਆ ਬੂਰੀ ਖੜੀ ਹੈ ਝੋਟੀ ਬਈ, ਇਹ ਕਿਹੜੇ ਸੂਏ ਸੂਈ ਹੈ ਜੀ?
ਇਹ ਦੂਜੇ ਸੂਏ ਸੂਈ ਹੈ।
ਅੱਛਾ, ਦੁੱਧ ਕਿੰਨਾ ਕੁ ਥੱਲੇ ਵੀਰੇ ਇਹਦੇ?
ਦੁੱਧ ਬਾਰਾਂ ਲੀਟਰ।
ਬਾਰਾਂ ਕਿਲੋ। ਠੀਕ ਹੈ ਬਾਈ ਜੀ। ਤੇ ਨਾਲ ਵੀਰ ਬੱਚਾ ਕੀ ਇਹਦੇ?
ਕੱਟੀ।
ਠੀਕ ਹੈ ਬਾਈ ਜੀ। ਕਿੰਨਾ ਮੁੱਲ ਰੱਖਿਆ ਆਪਾਂ ਇਹਦਾ ਜੀ?
ਇੱਕ ਵੀਹ।
ਅੱਛਾ, ਇੱਕ ਵੀ। ਬਾਕੀ ਥੋੜਾ ਬਹੁਤਾ ਮਾਣ ਤਾਣ ਜੀ।
ਉਹ ਕਰ ਦਾਂਗੇ ਜਾਇਜ਼।
ਠੀਕ ਹੈ ਬਾਈ ਜੀ। ਤੇ ਬਾਈ ਵਪਾਰ ਦਾ ਕੰਮ ਹੈ ਆਪਣਾ ਜੀ?
ਨਾ, ਵਪਾਰ ਦਾ ਨਹੀਂ।
ਅੱਛਾ ਜੀ। ਤੇ ਘਰ ਦੀ ਪਾਲੀ ਵੀ ਕਿ ਵੈਸੇ?
ਨਾ, ਪਾਲੀ ਵੀ ਘਰ ਦੀ, ਇਹਦੀ ਮਾਂ ਖੜੀ ਹੈ ਜੀ ਆਪਣੇ ਕੋਲ।
ਅੱਛਾ ਬਾਈ ਜੀ।
ਹਾਂ,
ਇਸ ਤੋਂ ਇਲਾਵਾ ਹੋਰ ਕਿਹੜੀ ਝੋਟੀ ਲਿਆ ਵੀਰੇ? ਹੋਰ?
ਇਹ ਤਾਂ ਖੜੀ ਆ ਮਾੜੀ ਜ਼ਿਆਦਾ।
ਅੱਛਾ ਬਾਈ ਜੀ, ਇੱਕ ਹੈ। ਠੀਕ ਹੈ ਜੀ। ਚਲੋ ਬਾਈ, ਇਹਦੇ ਵਿੱਚ ਥੋੜਾ ਬਹੁਤਾ ਮਾਣ ਤਾਣ ਹੋ ਜੂ ਜੀ।
ਹਾਂ, ਹੋ ਜੂਗਾ ਵੀਰੇ।
ਮੋਬਾਈਲ ਨੰਬਰ ਬੋਲ ਦੋਗੇ ਆਪਾਂ ਆਪਣਾ ਜੀ?
ਤਿਰਾਸੀ ਛੇ ਸੌ ਪੰਤਾਲੀ ਜ਼ੀਰੋ ਉਨਾਸੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਬਾਈ ਜੀ, ਇਹਦੀ ਵੀ ਲੈ ਲੈਂਦੇ ਆਪਾਂ ਜੀ। ਤੇ ਅੱਗੇ ਚੈੱਕ ਕਰੋ ਮੇਰਾ ਵੀਰ ਮੱਝ, ਇਹ ਵੀ ਚੰਗੀ ਹੈ ਬਾਈ ਦੁੱਧ ਵਾਲੀ ਵੈਸੇ ਤਾਂ। ਤੇ ਅਟਰ ਕੁਆਲਿਟੀ ਚੈੱਕ ਕਰੋ ਮੇਰੇ ਵੀ, ਥਣਾਂ ਵਿੱਚ ਪ੍ਰੋਪਰ ਗੈਪ ਹੈ।
ਤੇ ਹੱਡਾਂ ਪੈਰਾਂ ਦੀ ਖੁੱਲੀ ਬਾਈ ਜੀ। ਬਾਈ ਇਹ ਕਿਹੜੇ ਸੂਏ ਸੂਈ ਹੈ ਜੀ?
ਇਹ ਤੀਜੇ ਸੂਏ ਦੇ।
ਅੱਛਾ ਜੀ, ਤੇ ਦੁੱਧ ਕਿੰਨਾ ਕੁ ਥੱਲੇ ਵੀਰੇ ਤੇ?
ਦੁੱਧ ਬਾਰਾਂ ਲੀਟਰ।
ਅੱਛਾ, ਬਾਰਾਂ ਲੀਟਰ ਜੀ।
ਹਾਂਜੀ।
ਤੇ ਇਹਦਾ ਮੁੱਲ ਕਿੰਨਾ ਰੱਖਿਆ ਵੀਰ ਆਪਾਂ ਜੀ?
ਇਹ ਤਾਂ ਮੁੱਲ ਰੱਖਿਆ ਪਝੱਤਰ ਹਜ਼ਾਰ ਰੁਪਏ।
ਅੱਛਾ, ਇੱਕ ਪਝੱਤਰ ਕੱਲਾ ਪਝੱਤਰ ਹਜ਼ਾਰ।
ਨਾ, ਪਝੱਤਰ ਕੁੱਲ। ਹਾਂਜੀ ਹਾਂ ਜੀ,
ਠੀਕ ਹੈ ਬਾਈ ਜੀ। ਤੇ ਥੋੜਾ ਬਹੁਤਾ ਮਾਣ ਤਾਣ ਹੋ ਜੂ ਇਹਦੇ ਵਿੱਚ ਵੀ?
ਹੋ ਜੂਗਾ।
ਠੀਕ ਹੈ ਬਾਈ ਜੀ। ਤੇ ਇਸ ਤੋਂ ਇਲਾਵਾ ਕੋਈ ਹੋਰ ਮੰਡੀ ਲਾਉਂਦੇ ਆਪਾਂ ਵੈਸੇ?
ਨਾ, ਮੰਡੀ ਨਹੀਂ। ਮੈਂ ਤਾਂ ਉਰੇ ਵੀ ਪਹਿਲੀ ਵਾਰੀ ਪਹਿਲੀ ਵਾਰੀ ਆਇਆ ਉਰੇ।
ਠੀਕ ਹੈ ਬਾਈ, ਆਪਣਾ ਘਰ ਦਾ ਹੀ ਹੈ, ਪਹਿਲੀ ਵਾਰ ਆਇਆ। ਠੀਕ ਹੈ ਬਾਈ ਜੀ, ਧੰਨਵਾਦ ਵੀਰੇ।
ਹਾਂ ਹਾਂ ਜੀ, ਠੀਕ ਆ ਬਾਈ।
ਨੀਲੀ ਰਾਵੀ ਮੱਝ ਤੇ ਬਾਈ ਪ੍ਰੋਪਰ ਨਿਸ਼ਾਨ ਨੇ ਪੈਰਾਂ ਵਿੱਚ ਤੇ ਚੰਗਾ ਪਸ਼ੂ ਬਾਈ ਜੀ। ਤੇ ਬਾਈ ਕੋਲੋਂ ਲੈਂਦੇ ਆਪਾਂ ਇਹਦੇ ਬਾਰੇ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ ਵਧੀਆ।
ਤੇ ਕਿੰਨੇ ਪਸ਼ੂ ਲੈ ਕੇ ਆਏ ਵੀਰੇ ਅੱਜ ਆਪਾਂ?
ਪਸ਼ੂ ਤਾਂ ਵੀਰੇ ਦੋ ਲਿਆਂਦੇ ਸੀਗੇ, ਸੇਲ ਸੇਲ ਹੋ ਗਿਆ।
ਹਾਂਜੀ, ਕੋਈ ਸੇਲ ਹੋਇਆ? ਠੀਕ ਹੈ, ਗਾਹਕ ਹੈ ਅੱਜ ਬਾਈ?
ਅੱਜ ਗਾਹਕ ਥੋੜਾ ਹੈਗਾ ਘੱਟ ਆ।
ਆ ਜਿਹੜੀ ਨੀਲੀ ਰਾਵੀ ਹੈ ਬਾਈ ਜੀ, ਇਹਦਾ ਕਿਹੜੇ ਸੂਏ ਸੂਣਾ ਇਹਨੇ?
ਇਹ ਦੂਜੇ ਸੂਏ ਆ ਜੀ।
ਅੱਛਾ ਜੀ, ਕਦ ਕਿੰਨੇ ਕੁ ਦਿਨ ਲੈ ਲੂ ਹਜੇ ਹੋਰ ਜੀ?
ਲੈ ਜੂ ਇਹ ਹਫਤਾ ਲਊ।
ਠੀਕ ਹੈ ਜੀ, ਦੁੱਧ ਕਿੰਨਾ ਕਰ ਜੂ ਇਹ?
ਦੁੱਧ ਕਰੂ ਜੀ ਇਹ ਬਾਰਾਂ ਤੇਰਾਂ ਲੀਟਰ ਦੁੱਧ ਦਊ।
ਬਾਰਾਂ ਤੇਰਾਂ ਕਿਲੋ ਕਰ ਜੂ।
ਹਾਂਜੀ।
ਠੀਕ ਹੈ ਬਾਈ ਜੀ। ਤੇ ਮੁੱਲ ਕਿੰਨਾ ਕਹਿੰਦੇ ਆਪਾਂ ਇਹਦਾ?
ਮੁੱਲ ਇਹਦਾ ਜੀ ਇੱਕ ਦਸ,
ਅੱਛਾ, ਇੱਕ ਦਸ ਜੀ, ਥੋੜਾ ਬਹੁਤਾ ਮਾਣ ਤਾਣ ਵਿੱਚ ਹੀ।
ਮਾਨ ਤਾਨ ਹੋ ਜੂ ਥੋੜਾ ਬਹੁਤਾ।
ਠੀਕ ਹੈ ਬਾਈ ਜੀ। ਤੇ ਬਾਈ ਆਪਣਾ ਪਿੰਡ ਕਿਹੜਾ ਦੱਸਿਆ ਸੀਗਾ ਜੀ?
ਮੁੱਲਾਪੁਰ,
ਅੱਛਾ, ਤਹਿਸੀਲ ਕਿਹੜੀ ਪੈ ਜਾਂਦੀ ਹੈ?
ਲੁਧਿਆਣਾ।
ਜ਼ਿਲ੍ਹਾ ਜੀ?
ਲੁਧਿਆਣਾ ਲੁਧਿਆਣਾ ਤਹਿਸੀਲ ਮੁੱਲਾਪੁਰ ਹੀ ਆ, ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ।
ਹਾਂਜੀ, ਠੀਕ ਹੈ ਬਾਈ ਜੀ। ਤੇ ਕਿਹੜੀ ਕਿਹੜੀ ਮੰਡੀ ਲਾਉਂਦੇ ਬਾਈ ਆਪਾਂ ਇਸ ਤੋਂ ਇਲਾਵਾ?
ਇਹ ਤਾਂ ਜਗਰਾਉਂ ਜਾਂਦੇ ਆ ਜੀ, ਬਸ ਜਗਰਾਉਂ ਤੇ ਇੱਥੇ ਹੀ ਬਸ।
ਅੱਛਾ ਜੀ, ਹੋਰ? ਅੱਛਾ, ਜਗਰਾਉਂ ਤੇ ਖੰਨਾ ਹੀ ਆਉਂਦੇ ਬਾਈ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਤੇ ਆਪਣਾ ਮੋਬਾਈਲ ਨੰਬਰ ਬੋਲ ਦੋਗੇ ਵੀਰੇ?
ਤਿਰਾਸੀ ਛੇ ਸੌ ਪੰਜ ਸੱਤਰ ਤਿੰਨ ਸੌ ਉਣਾਸੀ, ਤਿਰਾਸੀ ਛੇ ਸੌ ਪੰਜ ਸੱਤਰ ਤਿੰਨ ਸੌ ਉਣਾਸੀ।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦੋਗੇ ਵੀਰੇ? ਹਾਂਜੀ, ਠੀਕ ਹੈ ਬਾਈ ਜੀ। ਬਾਕੀ ਆਪਣਾ ਨਾਮ ਕੀ ਦੱਸਿਆ ਸੀਗਾ ਵੀਰੇ?
ਮੇਰਾ ਨਾਮ ਹੈਗਾ ਗੁਰਮੁਖ।
ਠੀਕ ਹੈ ਬਾਈ ਜੀ। ਤੇ ਫਿਰ ਘਰੇ ਵੀ ਪਸ਼ੂ ਹੁੰਦੇ ਹੋਣਾ ਬਾਈ ਇੱਕ ਅੱਧਾ?
ਹਾਂਜੀ, ਘਰੇ ਹੁੰਦੇ ਆ।
ਜੇਕਰ ਕਿਸੇ ਨੇ ਦੂਰੋਂ ਆਉਣਾ ਹੋਵੇ ਫੋਨ ਕਰਕੇ ਆ ਸਕਦਾ ਤੁਹਾਨੂੰ ਜੀ?
ਹਾਂਜੀ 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 ਜ਼ਰੂਰ।
ਠੀਕ ਹੈ ਬਾਈ ਜੀ। ਤੇ ਘਰੇ ਹੁੰਦੇ ਪਸ਼ੂ ਬਾਈ ਜੀ?
ਹਾਂਜੀ ਹਾਂਜੀ ਘਰੇ ਹੁੰਦੇ ਆ।
ਠੀਕ ਹੈ ਬਾਈ ਜੀ, ਧੰਨਵਾਦ ਵੀਰੇ।
ਓਕੇ।
ਤੇ ਬਾਈ ਨੀਲੀ ਰਾਵੀ ਝੋਟੀ ਬਹੁਤ ਹੀ ਟੌਪ ਕੁਆਲਿਟੀ ਦੀ ਤੇ ਰੇਟ ਬਹੁਤ ਜਾਇਜ਼ ਰੱਖਿਆ ਬਾਈਆਂ ਨੇ ਜੀ। ਅਡਰ ਕੁਆਲਿਟੀ ਬਾਈ ਚੰਗੀ ਹੈ ਜੇ, ਬਾਈ ਕਹਿੰਦਾ ਲੈ ਲੈਣੇ ਥੋੜੇ ਦਿਨ ਹਜੇ, ਚੰਗਾ ਪਸ਼ੂ ਹੈ ਬਾਈ ਜੀ। ਮੋਹਰਾ ਮੱਝ ਬਾਈ ਜੀ। ਤੇ ਇਹਦੇ ਬਾਰੇ ਵਿੱਚ ਲਵਾਂਗੇ ਬਾਈਆਂ ਕੋਲ ਜਾਣਕਾਰੀ। ਬਾਕੀ ਅਡਰ ਕੁਆਲਿਟੀ ਚੈੱਕ ਕਰੋ ਬਾਈ, ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਚੰਗਾ ਪਸ਼ੂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਚੱਲ ਜੀ, ਠੀਕ ਹੈ ਜੀ।
ਕੀ ਨਾਮ ਹੈ ਵੀਰੇ ਆਪਣਾ ਜੀ?
ਮਨਪ੍ਰੀਤ,
ਠੀਕ ਹੈ, ਪਿੰਡ ਕਿਹੜਾ ਪੈ ਜਾਂਦਾ ਜੀ?
ਪਿੰਡ ਆਪਣਾ ਭਾਦਸੋਂ, ਪਟਿਆਲਾ।
ਠੀਕ ਹੈ ਬਾਈ, ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ? ਠੀਕ ਹੈ ਬਾਈ ਜੀ। ਆ ਜਿਹੜੀ ਮੱਝ ਲੈ ਕੇ ਆਏ ਕਿਹੜੇ ਸੂਏ ਸੂਣਾ ਇਹਨੇ?
ਚੌਥਾ ਵਿਆਹ ਦਾ,
ਅੱਛਾ ਬਾਈ ਜੀ। ਤੇ ਬਾਈ ਜੀ ਕਿੰਨਾ ਦੁੱਧ ਕੱਢ ਜੂ ਇਸ ਵਾਰੀ?
ਦੁੱਧ ਬਾਰਾਂ ਲੀਟਰ ਕਰ
ਠੀਕ ਹੈ ਬਾਈ ਜੀ। ਤੇ ਮੁੱਲ ਕਿੰਨਾ ਰੱਖਿਆ ਵੀਰੇ ਆਪਾਂ ਇਹਦਾ ਜੀ?
ਮੁੱਲ ਇਹਦਾ ਪਚਾਸੀ।
ਠੀਕ ਹੈ ਬਾਈ ਜੀ। ਤੇ ਬਾਈ ਇਸ ਤੋਂ ਇਲਾਵਾ ਹੋਰ ਵੀ ਕੋਈ ਮੰਡੀ ਲਾਉਂਦੇ ਆਪਾਂ ਵਪਾਰ ਦਾ ਕੰਮ ਜੀ?
ਹਾਂਜੀ ਹਾਂ, ਜਗਰਾਵਾਂ, ਕਰਾਲੀ, ਸਾਧੂਗੜ੍ਹ।
ਠੀਕ ਹੈ ਬਾਈ ਜੀ। ਤੇ ਘਰੇ ਹੀ ਪਸ਼ੂ ਹੁੰਦੇ ਹੋਣੇ ਫਿਰ ਆਪਣੇ, ਇੱਕ ਅੱਧਾ ਖੜਾ ਹੁੰਦਾ ਉਹਨਾਂ ਨੇ।
ਹਾਂਜੀ ਹਾਂ, ਹਾਂਜੀ ਹਾਂ। ਚਾਰ ਚੁਰਾਨਵੇਂ ਸੱਤ ਸੌ ਛਿਆਸੀ ਪਚਾਸੀ ਅੱਠ ਸੌ ਪਝੱਤਰ, ਚੁਰਾਨਵੇਂ ਸੱਤ ਸੌ ਛਿਆਸੀ ਪਚਾਸੀ ਅੱਠ ਸੌ ਪਝੱਤਰ।
ਤੇ ਮੋਬਾਈਲ ਨੰਬਰ ਬੋਲ ਦੋਗੇ ਆਪਾਂ ਆਪਣਾ ਜੀ? ਹਾਂਜੀ, ਇੱਕ ਵਾਰ ਦੁਬਾਰੇ ਬੋਲ ਦੋਗੇ ਵੀਰੇ? ਹਾਂਜੀ। ਤੇ ਫਿਰ ਕਿੰਨੇ ਕਿੰਨੀ ਰੇਂਜ ਤੱਕ ਖੜੀਆਂ ਹੁੰਦੀਆਂ ਮੈਂ ਤੁਹਾਡੇ ਕੋਲ ਜੀ?
ਲੱਖ, ਸਵਾ ਲੱਖ, ਡੇਢ ਲੱਖ ਤੱਕ
ਠੀਕ ਹੈ ਬਾਈ ਜੀ। ਤੇ ਮਤਲਬ ਫੋਨ ਕਰਕੇ ਤੁਹਾਨੂੰ ਬੰਦਾ ਆ ਸਕਦਾ ਜੀ, ਹਨੇ?
ਆ ਸਕਦਾ ਜੀ, ਆ ਸਕਦਾ।
ਠੀਕ ਹੈ ਬਾਈ, ਧੰਨਵਾਦ ਵੀਰੇ। ਚੰਗੇ ਹੋਏ ਨੇ ਖੰਨੇ ਮੰਡੀ ਵਿਖੇ, ਤੁਸੀਂ ਵੀ ਇੱਥੇ ਆ ਸਕਦੇ ਹੋ ਤੇ ਚੰਗੂ ਪਸ਼ੂ ਖਰੀਦ ਸਕਦੇ ਹੋ।
ਤੇ ਬਾਈ ਸਭ ਤੋਂ ਵੱਡੀ ਬੇਨਤੀ ਹੈ ਕਿ ਚੈਨਲ ਨੂੰ ਆਪਣੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ, ਤੇ ਐਦਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਇਸ ਤੋਂ ਇਲਾਵਾ ਆਪਾਂ ਤੁਹਾਨੂੰ ਹੋਰ ਵੀ ਚੰਗੇ ਚੰਗੇ ਝੋਟੀਆਂ ਦਿਖਾਵਾਂਗੇ ਤੇ ਉਹਨਾਂ ਬਾਰੇ ਲਵਾਂਗੇ ਜਾਣਕਾਰੀ ਤੇ ਤੁਹਾਡੇ ਤੱਕ ਸ਼ੇਅਰ ਕਰਾਂਗੇ ਬਾਈ ਜੀ। ਤੇ ਵੀਡੀਓ ਨੂੰ ਸਪੋਰਟ ਜ਼ਰੂਰ ਕਰਿਆ ਕਰੋ, ਗਰੁੱਪਾਂ WhatsApp ਗਰੁੱਪਾਂ ਵਿੱਚ ਜ਼ਰੂਰ ਸ਼ੇਅਰ ਕਰਿਆ ਕਰੋ ਵੀਰ, ਕਿਉਂਕਿ ਤੁਹਾਡੇ ਸਹਿਯੋਗ ਨਾਲ ਹੀ ਸਾਡਾ ਆਪਣਾ ਕੰਮ ਚੱਲਦਾ ਹੈ। ਆਜੋ ਮੇਰਾ ਵੀਰ, ਅੱਗੇ ਤੁਹਾਨੂੰ ਦਿਖਾਉਂਦੇ ਇੱਕ ਹੋਰ ਟੌਪ ਦਾ ਨਗੀਨਾ ਜਾਨਵਰ, ਚੰਗੀ ਝੋਟੀ ਬਾਈ ਜੀ ਵੀਰ, ਮੋਹਰਾ ਝੋਟੀ ਤੇ ਅਟਰ ਕੁਆਲਿਟੀ ਚੈੱਕ ਕਰੋ। ਬਾਈ ਕੋਲੋਂ ਲਵਾਂਗੇ ਪੂਰੀ ਜਾਣਕਾਰੀ ਆਪਾਂ ਜੀ। ਤੇ ਚੰਗਾ ਪਸ਼ੂ ਹੈ ਬਾਈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਵਧੀਆ ਵਧੀਆ ਵੀਰੇ।
ਕਿਹੜਾ ਇਲਾਕਾ ਵੀਰੇ ਆਪਣਾ ਜੀ?
ਕਕਰਾਲੀ ਪਿੰਡ ਆ ਵੀਰੇ ਮੇਰਾ, ਰੋਪੜ ਪੈਂਦਾ ਵੀਰੇ ਆਪਾਂ।
ਕਿਹੜਾ ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ? ਜਿਹੜੀ ਇਹ ਝੋਟੀ ਕਿਹੜੇ ਸੂਏ ਸੂਣਾ ਨੇ?
ਦੂਏ ਸੂਏ ਵੀਰੇ।
ਅੱਛਾ ਜੀ, ਤੇ ਦੁੱਧ ਕਿੰਨਾ ਕੱਢ ਜੂ ਇਸ ਵਾਰੀ ਜੀ?
ਇਹ ਵੀਰੇ ਪਹਿਲਾ ਲੀ ਪਹਿਲੇ ਸੂਏ ਨੇ ਚੌਦਾਂ ਲੀਟਰ ਕਰਿਆ।
ਅੱਛਾ, ਘਰ ਦੀ ਪਲੀ ਵੀ ਹੈ ਵੀਰੇ?
ਘਰ ਦੀ ਘਰ ਦੀ ਵੀਰੇ।
ਕਿੰਨਾ ਕਰ ਜੂ ਇਸ ਵਾਰੀ?
ਇਸ ਵਾਰ ਅਠਾਰਾਂ ਕਰ ਕਰ ਦੂਗੀ।
ਅੱਛਾ ਜੀ, ਤੇ ਮੁੱਲ ਕਿੰਨਾ ਰੱਖਿਆ ਵੀਰੇ ਆਪਾਂ ਇਹਦਾ?
ਇੱਕ ਪੱਚੀ ਵੀਰੇ, ਇੱਕ ਪੱਚੀ
ਠੀਕ ਹੈ ਬਾਈ ਜੀ, ਤੇ ਥੋੜਾ ਬਹੁਤਾ ਮਾਨਤਾਨ ਹੋ ਜੂ ਵਿੱਚ।
ਹੋ ਜੂਗਾ ਵੀਰੇ।
ਤੇ ਮੋਬਾਈਲ ਨੰਬਰ ਸ਼ੇਅਰ ਕਰ ਦੂੰਗੇ ਆਪਾਂ ਆਪਣਾ ਜੀ?
ਹਾਂਜੀ ਹਾਂਜੀ ਵੀਰੇ, seven nine seven three three one nine six five seven, seven nine seven three three one nine six five seven.
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ। ਤੇ ਨਾਮ ਕੀ ਦੱਸਿਆ ਸੀਗਾ ਆਪਣਾ?
Lovepreet ਵੀਰੇ, ਲਵਪ੍ਰੀਤ।
ਠੀਕ ਹੈ ਬਾਈ ਜੀ। ਤੇ ਇਸ ਤੋਂ ਇਲਾਵਾ ਹੋਰ ਕੋਈ ਮੰਡੀ ਲਾਉਂਦੇ ਆਪਾਂ ਜੀ?
ਹਾਂਜੀ ਹਾਂਜੀ ਵੀਰੇ, ਕਰਾਲੀ ਦੀ ਵੀ ਲੱਗਦੀ ਹੈ।
ਹਾਂਜੀ,
ਹਾਂਜੀ, ਤੇ ਖੰਨੇ ਦੀ ਖਾਸ ਆਈਦਾ ਆਪਾਂ।
ਠੀਕ ਹੈ ਬਾਈ, ਧੰਨਵਾਦ ਵੀਰੇ।
ਓਕੇ।
ਤੇ ਚੰਗਾ ਪਸ਼ੂ ਬਾਈਆਂ ਕੋਲੇ, ਬਾਈ ਨਾਲ ਕੰਟੈਕਟ ਕਰ ਸਕਦੇ ਹੋ ਤੁਸੀਂ ਫੋਨ ਨੰਬਰ ਤੇ। ਰਾਵੀ ਝੋਟੀ, ਮੋਰਾ ਝੋਟੀ ਤੇ ਬਹੁਤ ਹੀ ਟੌਪ ਕੁਆਲਿਟੀ ਦੀ ਬਾਈ ਜੀ। ਇਹਦੇ ਬਾਰੇ ਲਵਾਂਗੇ ਬਾਈ ਕੋਲੋਂ ਜਾਣਕਾਰੀ, ਚੈੱਕ ਕਰੋ ਬਾਈ ਜੀ। ਥਣਾਂ ਵਿੱਚ ਪ੍ਰੋਪਰ ਗੈਪ ਹੈ, ਚੰਗਾ ਪਸ਼ੂ ਹੈ ਬਾਈ ਜੀ ਦੁੱਧ ਵਾਲਾ, ਤੇ ਪਿੱਠ ਪੁੜੇ ਦੀ ਬਹੁਤ ਚੰਗੀ ਹੈ, ਚੈੱਕ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਜੀ।
ਕਿਹੜਾ ਪਿੰਡ ਹੈ ਵੀਰੇ?
ਤਰਨ ਤਾਰਨ ਬਾਈ।
ਅੱਛਾ ਜੀ, ਕਿਹੜਾ ਮਤਲਬ ਪਿੰਡ?
ਖਡੂਰ ਸਾਹਿਬ।
ਅੱਛਾ ਬਾਈ, ਜ਼ਿਲ੍ਹਾ ਕਿਹੜਾ ਪੈਂਦਾ ਜੀ?
ਤਰਨ ਤਾਰਨ ਪੈਂਦਾ।
ਠੀਕ ਹੈ ਬਾਈ ਜੀ। ਤੇ ਕਿੰਨੇ ਪਸ਼ੂ ਲੈ ਕੇ ਆਏ ਵੀਰੇ ਅੱਜ ਆਪਾਂ ਜੀ?
ਪਸ਼ੂ ਦੋ ਹੀ ਬਾਈ।
ਤੇ ਗਾਹਕ ਹੈ ਜੀ ਕੋਈ ਹੋਇਆ ਸੇਲ ਲਈ?
ਹਾਂਜੀ ਹੈਗਾ। ਹਾਂ, ਇੱਕ ਹੋ ਗਈ ਸੇਲ।
ਠੀਕ ਹੈ ਬਾਈ ਜੀ। ਜਿਹੜੀ ਆ ਝੋਟੀ ਹੈ ਕਿਹੜੇ ਸੂਏ ਸੂਈ ਹੈ ਜੀ ਇਹ?
ਇਹ ਪਹਿਲੇ ਸੂਏ ਸੂਈ।
ਅੱਛਾ ਜੀ, ਕਿੰਨਾ ਕੁ ਦੁੱਧ ਥੱਲੇ ਵੀਰੇ ਤੇ?
ਚੌਦਾਂ ਕਿਲੋ।
ਠੀਕ ਹੈ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਵੀਰੇ ਆਪਾਂ ਇਹਦਾ?
ਮੁੱਲ ਇੱਕ ਦਸ ਦਿੱਤਾ।
ਠੀਕ ਹੈ ਬਾਈ ਜੀ, ਤੇ ਥੋੜਾ ਬਹੁਤਾ ਮਾਣ ਤਾਣ ਜੀ।
ਹਾਂਜੀ, ਹੋ ਜਾਊਗਾ।
ਤੇ ਇਸ ਤੋਂ ਇਲਾਵਾ ਹੋਰ ਵੀ ਕੋਈ ਮੰਡੀ ਲਾਉਂਦੇ ਆਪਾਂ ਜੀ?
ਹਾਂ, ਜਾਈਦਾ ਜਗਰਾਵਾਂ ਜਾਈਦਾ ਜੀ, ਕਰਾਲੀ ਜਾਈਦਾ।
ਠੀਕ ਹੈ ਬਾਈ। ਤੇ ਬਾਈ ਮੋਬਾਈਲ ਨੰਬਰ ਸ਼ੇਅਰ ਕਰ ਦੂੰਗੇ ਆਪਾਂ ਆਪਣਾ ਜੀ?
ਅਠਾਨਵੇਂ ਇੱਕ ਬਵੰਜਾ ਜ਼ੀਰੋ ਚੌਂਹਠ ਪੱਚੀ।
ਹਾਂਜੀ, ਇੱਕ ਵਾਰ ਦੁਬਾਰੇ ਬੋਲੋ ਵੀਰੇ।
ਅਠਾਨਵੇਂ ਇੱਕ ਬਵੰਜਾ ਜ਼ੀਰੋ ਚੌਂਹਠ ਪੱਚੀ।
ਹਾਂਜੀ, ਤੇ ਘਰੇ ਪਸ਼ੂ ਹੁੰਦਾ ਹੋਣਾ ਇੱਕ ਤਾਂ ਲਿਆਂਦਾ ਬਾਈ?
ਹਾਂ, ਹੁੰਦਾ ਜੀ ਬਸ।
ਠੀਕ ਹੈ ਬਾਈ, ਕੰਟੈਕਟ ਕਰਕੇ ਮਿਲ ਸਕਦਾ ਆ ਸਕਦਾ।
ਹਾਂਜੀ, ਕੋਈ ਨਹੀਂ।
ਠੀਕ ਹੈ ਬਾਈ, ਧੰਨਵਾਦ। ਤੇ ਚੰਗਾ ਪਸ਼ੂ ਹੈ ਬਾਈ ਜੀ।
ਮੁੱਲ ਇੱਕ ਦਸ।
ਤੇ ਬਾਈ ਕਹਿੰਦਾ ਆਪਾਂ ਨੰਬਰ ਸ਼ੇਅਰ ਕਰਤਾ ਬਾਈ ਤੁਹਾਡੇ ਨਾਲ, ਤੇ ਕਨੈਕਟ ਕਰਕੇ ਤੁਸੀਂ ਬਾਈ ਕੋਲ ਜ਼ਰੂਰ ਆ ਸਕਦੇ ਹੋ ਜੀ। ਤੇ ਚੰਗੇ ਪਸ਼ੂ ਆਏ ਹੋਏ ਨੇ ਬਾਈ ਜੀ ਖੰਨਾ ਮੰਡੀ ਵਿਖੇ, ਤੇ ਐਦਾਂ ਦੇ ਜਾਨਵਰ ਲੈਣ ਲਈ ਤੁਸੀਂ ਵੀ ਆਓ ਖੰਨਾ ਮੰਡੀ, ਪਸ਼ੂ ਆਏ ਹੋਏ ਨੇ ਜੀ। ਸਭ ਵੀਰਾਂ ਨੂੰ ਬੇਨਤੀ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਮੇਰਾ ਵੀਰ, ਤੇ ਐਦਾਂ ਦੀਆਂ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ ਜੀ। ਆਜੋ ਮੇਰਾ ਵੀਰ, ਅੱਗੇ ਤੁਹਾਨੂੰ ਦਿਖਾਉਂਦੇ ਹਾਂ ਹੋਰ ਇੱਕ ਟੌਪ ਦਾ ਨਗੀਨਾ ਜਾਨਵਰ। ਆਜੋ ਮੇਰਾ ਵੀਰ ਜੀ। ਬਾਈ ਬਹੁਤ ਹੀ ਟੌਪ ਕੁਆਲਿਟੀ ਦੀ ਮੱਝ, ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ। ਬਹੁਤ ਹੀ ਚੰਗਾ ਪਸ਼ੂ ਬਾਈ, ਉੱਚੀ ਲੰਬੀ ਬਹੁਤ ਹੈ ਮੱਝ ਇਹਦੇ ਬਾਰੇ ਲਵਾਂਗੇ ਬਾਈ ਕੋਲੋਂ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਹੈ ਵੀਰੇ?
ਵਧੀਆ ਜੀ।
ਕਦੋਂ ਕਿੰਨੇ ਕੁ ਦਿਨ ਲੂ ਹੋਈ ਵੀਰ?
ਵੀਰੇ ਸੂਈ ਵੀ ਆ, ਬੱਚਾ ਮਰ ਗਿਆ, ਦਸ ਕਿਲੋ ਦੁੱਧ।
ਅੱਛਾ, ਬੱਚਾ ਮਰ ਗਿਆ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਆ ਥੱਲੇ ਵੀਰੇ ਤੇ?
ਦਸ ਕਿਲੋ।
ਠੀਕ ਹੈ ਬਾਈ ਜੀ। ਕਿੰਨਾ ਮੁੱਲ ਰੱਖਿਆ ਆਪਾਂ ਇਹਦਾ?
ਇਹਦਾ ਪਚਾਸੀ ਹਜ਼ਾਰ ਰੁਪਏ।
ਠੀਕ ਹੈ ਬਾਈ ਜੀ, ਥੋੜਾ ਬਹੁਤਾ ਮਾਣ ਤਾਣ ਹੋ ਜਾਊਗਾ ਜੀ।
ਹਾਂ ਜੀ ਹਾਂ, ਮੌਕੇ ਤੇ।
ਠੀਕ ਹੈ ਬਾਈ ਜੀ। ਤੇ ਆਪਾਂ ਮੰਡੀਆਂ ਲਾਉਂਦੇ ਹੋਰ ਵੀ ਬਾਈ?
ਹਾਂ ਜੀ ਹਾਂ, ਮੰਡੀ।
ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ ਦੋਗੇ ਆਪਾਂ ਆਪਣਾ ਜੀ?
ਦਸ ਨੰਬਰ ਯਾਦ ਤੇ ਤੇਰੇ।
ਮੋਬਾਈਲ ਨੰਬਰ ਜੀ।
Seven six five two nine two nine one four three.
ਹਾਂਜੀ, ਠੀਕ ਹੈ ਬਾਈ ਜੀ। ਤੇ ਪਿੰਡ ਕਿਹੜਾ ਵੀਰੇ ਪੈ ਜਾਂਦਾ ਆਪਣਾ ਜੀ?
ਰਾਜਪੁਰਾ ਚਮਾਰੂ ਪਿੰਡ ਹੈ ਬਾਈ ਆਪਣਾ, ਪਟਿਆਲਾ ਜੀ।
ਅੱਛਾ ਜੀ, ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ? ਠੀਕ ਹੈ ਬਾਈ ਜੀ। ਤੇ ਇਸ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਮੰਡੀ ਲਾਉਂਦੇ ਵੀਰ ਆਪਣਾ ਜੀ?
ਆਪਣਾ ਵੀਰੇ ਆਪਣਾ ਕੁਰਾਲੀ ਹੋ ਗਿਆ, ਸਰਹੰਦ ਹੋ ਗਿਆ, ਬਾ ਖੰਨਾ, ਜਾਂ ਕਦੇ ਕਦੇ ਜਗਰਾਵਾਂ ਜਾਈਦਾ।
ਹਾਂਜੀ ਹਾਂਜੀ, ਅੱਛਾ ਜੀ, ਠੀਕ ਹੈ ਬਾਈ ਜੀ। ਤੇ ਬਾਈ ਜੀ ਘਰੇ ਹੀ ਪਸ਼ੂ ਇੱਕ ਤਾਂ ਖੜਾ ਹੁੰਦਾ ਹੋਣਾ ਫਿਰ?
ਨਾ, ਪੰਜ ਸੱਤ ਖੜੇ ਆ ਜੀ।
ਅੱਛਾ ਜੀ, ਮਤਲਬ ਜਿਹਨੇ ਕਿਸੇ ਨੇ ਦੂਰੋਂ ਆਉਣਾ ਫੋਨ ਕਰਕੇ ਆ ਸਕਦਾ ਤੁਹਾਨੂੰ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਤੇ ਇੱਕ ਵਾਰ ਮੋਬਾਈਲ ਨੰਬਰ ਦੁਬਾਰੇ ਬੋਲ ਦੋਗੇ ਵੀਰ ਆਪਣਾ ਜੀ?
Seven six five two nine two nine one four three.
ਹਾਂਜੀ, ਠੀਕ ਹੈ ਬਾਈ ਜੀ। ਤੇ ਬਾਈ ਉਹ ਤਾਂ ਠੰਡੀ ਪੂਰੀ ਹੈ ਮੱਝ, ਪਰ ਦੇ ਤਾਂ ਨਹੀਂ ਕਟਰੂ ਬਿਨਾਂ ਦੁੱਧ ਦਾ?
ਹਾਂਜੀ ਹਾਂਜੀ, ਪੂਰੀ ਸੀਲ।
ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ।
ਹਾਂਜੀ ਹਾਂਜੀ, ਦਸ ਕਿਲੋ ਦੁੱਧ ਆ ਜੀ।
ਚੰਗਾ ਪਸ਼ੂ ਹੈ ਬਾਈ ਜੀ। ਤੇ ਬਾਈ ਕਾਲ ਕਰਕੇ ਤੁਸੀਂ ਕੰਟੈਕਟ ਕਰ ਸਕਦੇ ਹੋ ਬਾਈ ਨਾਲ। ਤੇ ਅਟਰ ਕੁਆਲਿਟੀ ਬਹੁਤ ਚੰਗੀ ਹੈ ਬਾਈ ਜੀ ਮੱਝ ਦੀ, ਬਾਕੀ ਉੱਚੀ ਲੰਬੀ ਬਹੁਤ ਹੈ ਤੇ ਪਿੱਠ ਪੁੜੇ ਤਾਂ ਬਹੁਤ ਚੰਗੀ ਬਾਈ ਜੀ। ਸਿਰਫ ਪਚਾਸੀ ਹਜ਼ਾਰ ਰੇਟ ਹੈ ਤੇ ਥੋੜਾ ਬਹੁਤ ਬਾਈ ਕਹਿੰਦਾ ਹੋਰ ਮਾਣ ਤਾਣ ਵੀ ਕਰ ਦਾਂਗੇ। ਤੇ ਚੰਗਾ ਪਸ਼ੂ ਬਾਈ ਜੀ, ਐਦਾਂ ਦੇ ਪਸ਼ੂ ਲੈਣ ਲਈ ਤੁਸੀਂ ਵੀ ਆ ਸਕਦੇ ਹੋ ਖੰਨਾ ਮੰਡੀ ਵਿਖੇ। ਤੇ ਬਾਈ ਇਸ ਤੋਂ ਬਾਅਦ ਆਪਾਂ ਤੁਹਾਨੂੰ ਆਉਂਦੇ ਹਾਂ ਇੱਕ ਮੋਹਰਾ ਨਸਲ ਦਾ ਝੋਟਾ ਬਾਈ। ਵੀਡੀਓ ਬਹੁਤ ਹੀ ਟੌਪ ਕੁਆਲਿਟੀ ਦਾ ਮੋਹਰਾ ਨਸਲ ਦਾ ਤੇ ਬਹੁਤ ਹੀ ਉੱਚਾ ਲੰਬਾ ਕੱਦ ਕਾਠ ਬਾਈ ਜੀ, ਤੇ ਚੰਗਾ ਪਸ਼ੂ ਆ ਬਾਈ ਜੀ। ਇਹਦੇ ਬਾਰੇ ਲਵਾਂਗੇ ਬਾਈ ਕੋਲੋਂ ਜਾਣਕਾਰੀ। ਤੇ ਬਾਈ ਦੀ ਲੰਬਾਈ ਚੌੜਾਈ ਬਹੁਤ ਆ ਝੋਟੇ ਦੀ, ਤੇ ਬਾਈ ਕੋਲੋਂ ਫੁੱਲ ਜਾਣਕਾਰੀ ਲਵਾਂਗੇ ਆਪਾਂ ਤੁਹਾਨੂੰ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਹੈ ਵੀਰੇ?
ਵਧੀਆ ਬਾਈ ਜੀ, ਵਧੀਆ ਜੀ।
ਕਿੰਨੇ ਕੁ ਟਾਈਮ ਦਾ ਬਾਈ ਇਹ?
ਇਹ ਬਾਈ ਚਾਰ ਸਾਲ ਦੇ ਹੋ ਗਿਆ ਕਰੀਬ ਜੀ।
ਅੱਛਾ ਬਾਈ ਜੀ, ਤੇ ਕਿੰਨਾ ਮੁੱਲ ਰੱਖਿਆ ਵੀਰੇ ਆਪਾਂ ਇਹਦਾ ਜੀ?
ਇਹਦਾ ਬਾਈ ਜੀ ਢਾਈ ਲੱਖ ਲੱਗਾ, ਸਵਾ ਦੋ ਦਾ ਦੇ ਦਾਂਗੇ।
ਅੱਛਾ ਬਾਈ ਜੀ, ਤੇ ਕਿਹੜਾ ਪਿੰਡ ਹੈ ਵੀਰੇ ਆਪਣਾ ਜੀ?
ਆਪਣਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ ਆਪਣਾ।
ਠੀਕ ਹੈ ਬਾਈ ਜੀ, ਮੋਬਾਈਲ ਨੰਬਰ ਬੋਲ ਦੋਗੇ ਆਪਾਂ ਆਪਣੇ?
ਹਾਂਜੀ ਹਾਂਜੀ ਬਾਈ ਜੀ, ਬਿਆਸੀ ਛੇ ਤਰਤਾਲੀ ਉਨਾਹਠ ਤਿੰਨ ਸੌ ਜੀ।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦੋ ਵੀਰੇ।
ਬਿਆਸੀ ਛੇ ਤਰਤਾਲੀ ਉਨਾਹਠ ਤਿੰਨ ਸੌ ਜੀ।
ਹਾਂਜੀ, ਹਾਂ ਬਾਈ, ਤੇ ਚੰਗਾ ਪਸ਼ੂ ਹੈ ਜੀ।
ਹਾਂਜੀ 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 ਬਾਈ ਜੀ, ਬਿਲਕੁਲ।
ਜਿਕਣਾ ਬੱਚੇ ਬੁੱਚੇ ਖੋਲੀ ਮਾਰਦਾ ਮੂਰਦਾ ਤਾਂ ਨਹੀਂ?
ਨਾ ਜੀ ਨਾ ਜੀ, ਕੋਈ ਬਿਲਕੁਲ, ਭਾਵੇਂ ਬੱਚੇ ਛੋਟੇ ਛੱਡ ਲੈਣ ਬਾਈ ਜੀ, ਇਹ ਕੋਈ ਨਹੀਂ, ਇਹ ਮਾਰਦਾ ਨਹੀਂ ਗਾ ਜੀ।
ਆਪਣਾ ਘਰ ਦਾ ਪਾਲਿਆ ਵੀਰ?
ਹਾਂਜੀ ਹਾਂਜੀ ਬਾਈ ਜੀ, ਘਰ ਦਾ ਪਲਿਆ ਜੀ।
ਤੇ ਜਿਹੜੀ ਮਾਂ ਆਪਣੇ ਕਿੰਨੇ ਲੀਟਰ ਦੁੱਧ ਵਾਲੀ ਸੀਗੀ?
ਇਹ ਅਠਾਰਾਂ ਉੱਨੀ ਲੀਟਰ ਦਾ ਰਿਕਾਰਡ ਹੈਗਾ ਜੀ ਇਹਦੀ ਮਾਂ ਦਾ।
ਠੀਕ ਹੈ ਬਾਈ, ਇਹ ਕਿਹੜੇ ਉਹ ਸੀਮਨ ਦਾ ਵੀਰੇ?
ਇਹ ਬਾਈ ਮੋਦੀ ਬੁੱਲ ਦਾ ਜੀ ਬੱਚਾ।
ਅੱਛਾ, ਮੋਦੀ ਬੁੱਲ ਦਾ ਵੀਰੇ।
ਹਾਂਜੀ, ਐਲ ਡੀ ਐਫ ਵਾਲੇ।
ਠੀਕ ਹੈ ਬਾਈ ਜੀ। ਤੇ ਚੰਗਾ ਪਸ਼ੂ ਹੈ ਬਾਈ ਜੀ। ਤੇ ਚੈੱਕ ਕਰੋ ਮੇਰਾ ਵੀਰ, ਲੰਬਾਈ ਚੌੜਾਈ ਪੱਖੋਂ ਬਾਈ ਬਹੁਤ ਚੰਗਾ ਜੀ। ਤੇ ਬਾਈ ਕਹਿੰਦਾ ਵੀ ਸੀਮਨ ਤਕੜੇ ਦਾ, ਤੇ ਮਾਂ ਥੱਲੇ ਵੀ ਅਠਾਰਾਂ ਲੀਟਰ ਦੁੱਧ ਸੀਗਾ, ਅਠਾਰਾਂ ਵੀਹ ਲੀਟਰ। ਤੇ ਬਾਈ ਐਦਾਂ ਦੇ ਜਾਨਵਰ ਲੈਣ ਦਾ ਇੱਕ ਫਾਇਦਾ ਹੁੰਦਾ ਕਿ ਅੱਗੇ ਨੂੰ ਪਸ਼ੂ ਜਾਂ ਕਟਰੂ ਚੰਗੇ ਬਣ ਜਾਂਦੇ ਬਾਈ ਜੀ। ਤੇ ਬਾਈ ਵੀਡੀਓ ਬਣਾ ਲਈ ਜੀ? ਹਾਂਜੀ ਬਾਈ ਜੀ, ਚੈੱਕ ਕਰੋ ਮੇਰਾ ਵੀਰ, ਬਾਈਆਂ ਕੋਲੇ ਖੜੀ ਹੈ ਮੋਰਾ ਮੱਝ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕਿੰਨੇ ਪਸ਼ੂ ਲੈ ਕੇ ਆਏ ਵੀਰੇ ਅੱਜ ਆਪਾਂ ਜੀ?
ਪਸ਼ੂ ਤਿੰਨ ਲੈ ਕੇ ਆਏ ਵੀਰੇ, ਇੱਕ ਸੇਲ ਹੋ ਗਿਆ ਵੀਰੇ।
ਕੋਈ ਸੇਲ ਹੋਇਆ ਵੀਰੇ? ਠੀਕ ਹੈ ਬਾਈ, ਗਾਹਕ ਹੈ ਅੱਜ?
ਆ ਗਾਹਕ ਠੀਕ ਹੈ ਵੀਰੇ।
ਅੱਛਾ, ਕੀ ਨਾਮ ਦੀ ਦੱਸਿਆ ਕੀ ਆਪਣਾ ਜੀ?
ਆਪਣਾ ਨਾਮ ਨਿਸ਼ਾਨ ਸਿੰਘ ਵੀਰੇ।
ਅੱਛਾ, ਕਿਹੜਾ ਪਿੰਡ ਪੈ ਜਾਂਦਾ ਵੀਰੇ?
ਸਾਡਾ ਜ਼ਿਲ੍ਹਾ ਹੁਸ਼ਿਆਰਪੁਰ ਹੈ, ਪਿੰਡ ਮਾਨਪੁਰ।
ਪਿੰਡ ਜੀ? ਠੀਕ ਹੈ ਵੀਰੇ, ਆਪਾਂ ਮੰਡੀ ਲਾਉਂਦੇ ਆ ਵੀਰੇ ਅੱਗੇ ਹੋਰ ਕਿਹੜੀ ਕਿਹੜੀ ਮੰਡੀ ਲਾਉਂਦੇ ਵੀਰੇ ਆਪਾਂ ਜੀ?
ਹਾਂਜੀ, ਮੰਡੀ ਹਰ ਮੰਡੀ ਆਈਦਾ ਭਾਜੀ, ਹਰ ਮੰਡੀ ਲਾਈ ਦੀ ਭਾਜੀ।
ਠੀਕ ਹੈ ਬਾਈ ਜੀ।
ਹਾਂਜੀ ਹਾਂਜੀ।
ਜਿਹੜੀ ਆ ਮੱਝ ਹੈ, ਕਿਹੜੇ ਸੂਏ ਸੂਣਾ ਇਹਨੇ?
ਇਹ ਤੀਜੇ ਸੂਏ ਸੂਣੀ ਭਾਜੀ, ਦੁੱਧ ਚੋਇਆ ਪੰਦਰਾਂ ਕਿਲੋ ਭਾਜੀ।
ਕਿੰਨਾ ਕੁ ਦੁੱਧ ਕਰ ਜੂ ਇਸ ਵਾਰੀ? ਅੱਛਾ ਜੀ, ਤੇ ਕਿੰਨਾ ਮੁੱਲ ਰੱਖਿਆ ਆਪਾਂ ਇਹਦੇ?
ਹਾਂਜੀ ਹਾਂਜੀ। ਮੁੱਲ ਇਹਦਾ ਇੱਕ ਦਸ ਕਰਦੇ ਵੀਰੇ,
ਠੀਕ ਹੈ ਬਾਈ, ਥੋੜੀ ਤੋਰ ਕੇ ਦਿਖਾ ਦੂੰਗਾ ਜੀ। ਚੈੱਕ ਕਰੋ ਮੇਰਾ ਵੀਰ, ਚੰਗਾ ਪਸ਼ੂ ਬਾਈ ਜੀ ਬਾਈਆਂ ਕੋਲੇ ਮੋਹਰਾ ਮੱਝ ਤੇ ਚੰਗੀ ਬਾਈ ਨਸਲ ਦੀ ਹੈ। ਬਾਬੀ ਠੀਕ ਹੈ ਵੀਰੇ, ਚੰਗਾ ਪਸ਼ੂ ਹੈ ਬਾਈ ਜੀ ਬਾਈ ਕੋਲ। ਤੇ ਬਾਈ ਮਾਨ ਕਿੰਨਾ ਰੇਟ ਰੱਖਿਆ ਆਪਾਂ ਇਹਦਾ ਜੀ?
ਇੱਕ ਦਸ ਕਰਦੇ ਵੀਰੇ, ਇੱਕ ਲੱਖ ਦੀ ਦੇ ਦਿਆਂਗੇ ਪੂਰੇ ਦੀ।
ਥੋੜਾ ਬਹੁਤ ਮਾਣ ਤਾਣ। ਠੀਕ ਹੈ ਬਾਈ ਜੀ, ਮੋਬਾਈਲ ਨੰਬਰ ਸ਼ੇਅਰ ਕਰ ਦੋਗੇ ਆਪਾਂ ਨੂੰ?
ਬਾਹਠ ਤਿਰਾਸੀ ਪੰਤਾਲੀ ਵੀਹ ਗਿਆਰਾਂ, ਬਾਹਠ ਤਿਰਾਸੀ ਪੰਤਾਲੀ ਵੀਹ ਗਿਆਰਾਂ।
ਇੱਕ ਵਾਰ ਦੁਬਾਰੇ ਬੋਲ ਦੋਗੇ ਵੀਰੇ? ਤੇ ਬਾਈ ਜੀ, ਜਿੱਦਾਂ ਹੁਣ ਆਪਣੇ ਘਰੇ ਹੀ ਪਸ਼ੂ ਹੁੰਦੇ ਹੋਣੇ ਫਿਰ ਇੱਕ ਅੱਧਾ,
ਪਸ਼ੂ ਆਪਣੇ ਕੋਲ ਰਹਿੰਦੇ ਵੇਚਣ ਨਾਲ ਚਾਰ ਪੰਜ ਘਰੇ ਛੱਡ ਕੇ ਆਈਦਾ।
ਤੇ ਮੋਬਾਈਲ ਕਰਕੇ ਆ ਫੋਨ ਕਰਕੇ ਆ ਸਕਦਾ ਤੁਹਾਨੂੰ ਜੀ।
ਹਾਂਜੀ ਹਾਂਜੀ, ਜਦੋਂ ਮਰਜ਼ੀ ਭਾਜੀ ਆਓ।
ਠੀਕ ਹੈ ਬਾਈ ਜੀ, ਧੰਨਵਾਦ ਵੀਰੇ।
ਠੀਕ ਹੈ ਭਾਜੀ।
ਮੰਡੀ ਵਿੱਚ ਪਸ਼ੂ ਵਾਧੂ ਆਏ ਹੋਏ ਨੇ ਅੱਜ ਜੀ, ਆਏ ਹੋਏ ਨੇ ਬਾਈ ਜੀ, ਤੁਸੀਂ ਵੀ ਇੱਥੇ ਆ ਸਕਦੇ ਹੋ ਜੀ। ਜੀ ਕੀ ਹਾਲ ਹੈ ਵੀਰੇ?
ਵਧੀਆ ਵਧੀਆ ਵਧੀਆ।
ਕਿਹੜਾ ਪਿੰਡ ਹੈ ਵੀਰੇ?
ਆਪਣਾ ਤਲਵੰਡੀ ਚੌਧਰੀਆਂ।
ਅੱਛਾ, ਕਿੰਨੇ ਪਸ਼ੂ ਲੈ ਕੇ ਵੀਰੇ ਅੱਜ ਆਪਾਂ ਜੀ?
ਹਾਂਜੀ।
ਜੋ ਬਾਈ ਕੋਲ ਲੈਂਦੇ ਇਹਦੇ ਬਾਰੇ ਜਾਣਕਾਰੀ, ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਤੇ ਚੰਗੀ ਝੋਟੀ ਹੈ ਬਾਈ ਜੀ।
ਹਾਂਜੀ।
ਲੱਲੂ ਸੋਨੇ ਨੂੰ ਅਜੇ ਇਹ?
ਇਹ ਭਾਈ ਦੋ ਤਿੰਨ ਦਿਨ ਲੈ ਲੂਗੀ।
ਅੱਛਾ ਬਾਈ ਜੀ, ਤੇ ਕਿੰਨਾ ਦੁੱਧ ਕਰ ਜੂ ਬਾਈ ਜੀ ਇਹ?
ਹਾਂਜੀ। ਇਹ ਹੈਗਾ ਦਸ ਕਿਲੋ ਦੁੱਧ ਹੈਗਾ ਇਹਦਾ ਭਾਜੀ।
ਅੱਛਾ ਬਾਈ ਜੀ, ਤੇ ਕਿੰਨਾ ਮੁੱਲ ਰੱਖਿਆ ਆਪਾਂ ਇਹਦਾ ਜੀ?
ਹਾਂਜੀ। ਇਹਦਾ ਨੱਬੇ ਹਜ਼ਾਰ ਰੱਖੇ।
ਅੱਛਾ ਠੀਕ ਹੈ ਬਾਈ ਜੀ।
ਹਾਂਜੀ।
ਤੇ ਬਾਈ ਜੀ ਹੋਰ ਕਿਹੜੀ ਕਿਹੜੀ ਮੰਡੀ ਲਾਉਂਦੇ ਆਪਾਂ ਜੀ?
ਆਪਾਂ ਟੋਟਲੀਆਂ ਸਾਰੀਆਂ ਹੀ ਲਾਈ ਦੀਆਂ ਵਾ।
ਠੀਕ ਹੈ ਬਾਈ ਜੀ, ਕਿਹੜਾ ਪਿੰਡ ਦੱਸਿਆ ਸੀਗਾ ਆਪਾਂ?
ਹਾਂਜੀ, ਆਪਣਾ ਤਲਵੰਡੀ ਚੌਧਰੀ ਦੇ ਨਾਲ ਪੰਮਣਾ ਪਿੰਡ ਹੈ ਜੀ, ਜ਼ਿਲ੍ਹਾ ਕਪੂਰਥਲਾ ਪੈਂਦਾ ਜੀ।
ਠੀਕ ਹੈ, ਜ਼ਿਲ੍ਹਾ ਕਿਹੜਾ ਪੈਂਦਾ ਜੀ? ਠੀਕ ਹੈ ਬਾਈ ਜੀ, ਤੇ
ਹਾਂਜੀ, ਤਹਿਸੀਲ ਸੁਲਤਾਨਪੁਰ ਲੋਧੀ ਤਹਿਸੀਲ।
ਠੀਕ ਹੈ ਬਾਈ ਜੀ, ਤੇ ਮੋਬਾਈਲ ਨੰਬਰ ਬੋਲ ਦੋਗੇ ਆਪਾਂ ਆਪਣਾ ਜੀ?
ਮੋਬਾਈਲ ਨੰਬਰ ਬੋਲ ਦਿੰਦੇ ਜੀ।
ਹਾਂਜੀ ਵੀਰੇ।
ਇਹ ਆਪਣਾ ਮੋਬਾਈਲ ਨੰਬਰ ਅੱਠ ਸਤਾਨਵੇਂ ਸੱਤ ਸੌ ਨੜਿਨਵੇਂ ਤਰੇਹਠ ਸੱਤ ਸੌ ਸਤਾਸੀ, ਸਤਾਨਵੇਂ ਸੱਤ ਸੌ ਨੜਿਨਵੇਂ ਤਰੇਹਠ ਸੱਤ ਸੌ ਸਤਾਸੀ।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦੋਗੇ ਵੀਰੇ? ਤੇ ਇਸ ਤੇ ਬਾਈ ਜੀ ਇਹਦੇ ਵੀ ਥੋੜਾ ਬਹੁਤਾ ਮਾਣ ਤਾਣ ਹੋ ਜੂ ਹੋਰ?
ਹੋ ਜੂਗਾ ਜੀ, ਹੋ ਜੂ।
ਠੀਕ ਹੈ ਬਾਈ ਜੀ, ਠੀਕ ਹੈ, ਕਿਸੇ ਨੇ ਆਉਣਾ ਹੋਵੇ ਘਰੇ ਆ ਸਕਦਾ ਫੋਨ ਕਰਕੇ ਵੀਰੇ? ਘਰੇ ਹੁੰਦੇ ਪਸ਼ੂ ਬਾਈ ਜੀ?
ਹਾਂਜੀ, ਆ ਸਕਦਾ ਜੀ, ਹੁੰਦੇ ਆ ਜੀ।
ਠੀਕ ਹੈ ਬਾਈ ਜੀ, ਠੀਕ ਹੈ ਬਾਈ, ਧੰਨਵਾਦ ਜੀ।
ਹਾਂਜੀ, ਓਕੇ ਭਾਜੀ।
ਵਾਧੂ ਆਏ ਹੋਏ ਨੇ, ਤੁਸੀਂ ਵੀ ਆ ਸਕਦੇ ਹੋ ਜੀ ਖੰਨਾ ਮੰਡੀ ਜੀ। ਟੌਪ ਕਲਾਸ ਦੇ ਪਸ਼ੂ ਇੱਥੇ ਆਏ ਹੋਏ ਨੇ ਤੇ ਚੰਗੀਆਂ ਮੋਹਰਾ ਨਸਲ ਦੀਆਂ ਤੇ ਨੀਲੀ ਰਾਵੀ ਨਸਲ ਦੀਆਂ ਮੱਝਾਂ ਇੱਥੇ ਹਾਜ਼ਰ ਨੇ। ਤੇ ਬਾਈ ਤੁਸੀਂ ਇੱਥੇ ਜ਼ਰੂਰ ਆਓ ਜੀ। ਤੇ ਸਭ ਤੋਂ ਵੱਡੀ ਗੱਲ ਹੈ ਬਾਈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ ਤੇ ਵੀਡੀਓ ਨੂੰ ਜ਼ਰੂਰ ਗਰੁੱਪਾਂ ਵਿੱਚ ਪਾਇਆ ਕਰੋ ਜੀ ਤੇ ਅੱਗੇ ਸ਼ੇਅਰ ਹੋ ਸਕਣ। ਤੇ ਬਾਈ ਜੀ ਇਦਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ ਤੇ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ ਵੀਰਾਂ ਵੀਰ। ਧੰਨਵਾਦ ਜੀ ਵੀਡੀਓ ਦੇਖਣ ਲਈ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਮੇਰਾ ਵੀਰ।